ਦੋ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਤੁਹਾਨੂੰ ਦੱਸ ਦਈਏ, ਦੋ ਨੌਜਵਾਨ ਜਿਹੜੇ ਹੈ ਉਹ ਬੇਹੱਦ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਔਰ ਗੱਡੀਆਂ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸਾਰੇ ਮੋੜ ਅਜਿਹੇ ਹੁੰਦੇ ਨੇ ਜਿਹੜੇ ਮੋੜ ਐਕਸੀਡੈਂਟ ਦਾ, ਹਾਦਸੇ ਦਾ ਕਾਰਨ ਬਣ ਜਾਂਦੇ ਨੇ। ਤਾਂ ਅਜਿਹੀ ਹੀ ਘਟਨਾ tarn taran ਦੇ ਹਲਕਾ ਪੱਟੀ ਦੇ ਵਿੱਚ ਵਾਪਰੀ ਹੈ, ਜਿੱਥੇ ਫਿਰੋਜ਼ਪੁਰ ਨੂੰ ਜਾਣ ਵਾਲੇ ਰਸਤੇ ਤੇ ਇੱਕ ਮੋੜ ਸੀ ਜਿੱਥੇ ਦੋ ਗੱਡੀਆਂ ਦੀ ਆਪਸੀ ਟੱਕਰ ਹੋਈ ਹੈ ਔਰ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਦੋ ਤੋਂ ਤਿੰਨ ਵਿਅਕਤੀ ਜਿਹੜੇ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਜ਼ਿਆਦਾ ਸੀਰੀਅਸ ਦੱਸੇ ਜਾ ਰਹੇ ਨੇ। ਆ ਇਹ ਇੱਕ ਰੇਲਵੇ ਲਾਈਨ ਤੋਂ ਦੱਸਿਆ ਜਾ ਰਿਹਾ ਹੈ ਕਿ ਮੋੜ ਨਿਕਲਦਾ ਸੀ, ਜਿਸ ਕਾਰਨ ਇੱਕ ਗੱਡੀ ਵਾਲੇ ਨੂੰ ਪਤਾ ਨਹੀਂ ਲੱਗ ਪਾਇਆ ਕਿ ਦੂਸਰੀ ਗੱਡੀ ਆ ਰਹੀ ਹੈ, ਤਾਂ ਦੂਸਰੀ ਗੱਡੀ ਵੀ ਰਫ਼ਤਾਰ ਦੇ ਵਿੱਚ ਸੀ ਔਰ ਜਦੋਂ ਦੋਨਾਂ ਦੀ ਆਪਸ ਵਿੱਚ ਟੱਕਰ ਹੋਈ ਤਾਂ ਨੁਕਸਾਨ ਜਿਹੜਾ ਆ ਉਹ ਜ਼ਿਆਦਾ ਹੋ ਜਾਂਦਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੌਕੇ ਤੇ ਐਸਐਸਐਫ ਵੀ ਪਹੁੰਚੀ ਹੋਈ ਹੈ, ਸੜਕ ਸੁਰੱਖਿਆ ਫੋਰਸ ਵੀ ਮੌਕੇ ਦੇ ਉੱਪਰ ਪਹੁੰਚੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਮੌਕੇ ਤੇ ਹੀ ਜਿਹੜੇ ਨੌਜਵਾਨ ਜ਼ਖਮੀ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਹੈ। ਤਾਂ ਇਹ ਦੇਖੋ ਤੁਸੀਂ, ਇਹ ਪੂਰੇ ਦਾ ਪੂਰਾ ਰੋਡ ਹੁਣ ਬਲੌਕ ਹੋ ਗਿਆ ਸੀ, ਕਿਉਂਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਉਸ ਸਮੇਂ ਇਸ ਰੋਡ ਤੇ ਕੋਈ ਗੱਡੀ ਇੱਧਰ ਖੜ ਗਈ, ਕੋਈ ਗੱਡੀ ਉੱਧਰ ਖੜ ਗਈ, ਕਿਉਂਕਿ ਦੋ ਗੱਡੀਆਂ ਦੀ ਆਪਸੀ ਭਿਆਨਕ ਟੱਕਰ ਸੀ। ਪਲਟੀਆਂ ਖਾ ਕੇ ਤੇ ਦੇਖੋ ਗੱਡੀਆਂ ਕਿਵੇਂ ਚਕਨਾਚੂਰ ਹੋਈਆਂ ਨੇ। ਬੋਨਟ ਤੱਕ, ਇੰਜਣ ਤੱਕ, ਮੂਹਰਿਓਂ ਸ਼ੀਸ਼ੇ ਜਿਹੜੇ ਨੇ, ਤਾਕੀਆਂ ਜਿਹੜੀਆਂ ਨੇ ਉਹ ਟੁੱਟ ਚੁੱਕੀਆਂ ਨੇ। ਦੋ ਗੱਡੀਆਂ ਦੀ ਆਪਸੀ ਇਹ ਭਿਆਨਕ ਟੱਕਰ ਹੋਈ ਹੈ ਔਰ ਟੱਕਰ ਦੇ ਵਿੱਚ ਨੁਕਸਾਨ ਦੀ ਗੱਲ ਕਰੀਏ ਤਾਂ ਗੱਡੀਆਂ ਤਾਂ ਚਕਨਾਚੂਰ ਹੋ ਹੀ ਚੁੱਕੀਆਂ ਨੇ, ਬਲਕਿ ਦੋ ਨੌਜਵਾਨ ਜਿਹੜੇ ਹੈ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ, ਪੱਟੀ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ਨੌਜਵਾਨਾਂ ਦਾ ਇਲਾਜ ਜਿਹੜਾ ਆ ਉਹ ਚੱਲ ਰਿਹਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਐਕਸੀਡੈਂਟ ਦਾ ਕਾਰਨ ਜਿਹੜਾ ਪੁਲ ਹੈ ਕੱਟ ਵਾ, ਜਿਹੜਾ ਜਿਹੜਾ ਮੋੜ ਉਹ ਭੀੜਾ ਬਹੁਤ ਹੈ ਔਰ ਇੱਕ ਉੱਥੋਂ ਆਵਾਜਾਈ ਦਾ ਪਤਾ ਨਹੀਂ ਲੱਗਦਾ, ਸੋ ਇਸ ਕਰਕੇ ਉੱਥੇ ਬਹੁਤ ਸਾਰੇ ਹਾਦਸੇ ਵਾਪਰਦੇ ਨੇ। ਸੋ ਜਿਸ ਕਰਕੇ ਇਹ ਵੀ ਇੱਕ ਹਾਦਸਾ ਵਾਪਰ ਗਿਆ ਉਸ ਉਹੀ ਮੋੜ ਦੇ ਕਰਕੇ ਇਹ ਦੋਨੋਂ ਗੱਡੀਆਂ ਵਾਲੇ ਜਿਹੜੇ ਸ਼ਿਕਾਰ ਹੋਏ ਹੈ, ਤਾਂ ਜਿਸ ਕਾਰਨ ਇਹ ਹਾਦਸਾ ਹੋ ਗਿਆ। ਦੋਨੋਂ ਗੱਡੀਆਂ ਚਕਨਾਚੂਰ ਹੋ ਚੁੱਕੀਆਂ ਨੇ ਔਰ ਜਿਹੜੇ ਦੋ ਨੌਜਵਾਨ ਹੋਏ ਨੇ ਉਹਨਾਂ ਦਾ ਇਲਾਜ ਜਿਹੜਾ ਆ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪੱਟੀ ਦੇ ਵਿੱਚ ਭਿਆਨਕ ਹਾਦਸਾ ਜਿਹੜਾ ਉਹ ਵਾਪਰਿਆ।
ਐਕਸੀਡੈਂਟ ਭਾਜੀ ਸਪੀਡ ਨਾਲ ਆਉਂਦੀ ਹੈ, ਮੋੜ ਬਹੁਤ ਖਤਰਨਾਕ ਹੈ। ਇਹਨਾਂ ਇਹਦਾ ਕੋਈ ਪ੍ਰਸ਼ਾਸਨ ਜਿਹੜਾ ਇਹਦਾ ਕੋਈ ਹਿਸਾਬ ਕਿਤਾਬ ਲਾਵੇ, ਕੋਈ ਹਿਸਾਬ ਕਰੇ। ਇੱਥੇ ਤੇ ਐਕਸੀਡੈਂਟ ਹੁੰਦੇ ਹੀ ਰਹਿੰਦੇ ਆ।
ਕਿਹੜੀਆਂ ਅੱਜ ਗੱਡੀਆਂ ਵੱਜੀਆਂ?
ਆਹ ਗੱਡੀਆਂ ਇੱਕ ਵੱਜੀ, ਉਹ ਉਧਰੋਂ ਤੇ ਇਧਰੋਂ, ਇਹਦਾ ਰਿਹਾ ਕੱਖ ਨਹੀਂ ਜੇ, ਉਹਦਾ ਵੀ ਸਭ ਕੱਖ ਨਹੀਂ ਰਿਹਾ। ਚਲੋ ਇਹ ਵੀ ਜਾਨਾਂ ਬਚ ਗਈ, ਜਾਨਾਂ ਬਚ ਗਈ, ਜਾਨਾਂ ਬਚ ਗਈਆਂ ਬਸ।
ਐਕਸੀਡੈਂਟ ਦਾ ਕਾਰਨ ਕੀ ਮੋੜ ਹੀ ਆ?
ਕਾਰਨ ਇਹੋ ਜਿਹਾ ਮੋੜ ਹੀ ਆ, ਬਸ ਮੋੜ ਹੀ ਆ। ਇਹਨਾਂ ਨੂੰ ਪਤਾ ਨਹੀਂ ਲੱਗਦਾ, ਸਪੀਡ ਨਾਲ ਆਉਂਦੇ ਆ, ਬਸ ਠੋਕ ਦਿੰਦੇ ਇੱਕ ਦੂਜੇ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਵੀ ਇਹਨੂੰ ਠੀਕ ਕਰੋ ਬਸ, ਚਾਹੇ ਸਪੀਡ ਬ੍ਰੇਕਰ ਬਣਾ ਦਿਓ, ਚਾਹੇ ਕੁਝ ਵੀ ਕੋਈ ਨਾ ਆਪਣਾ ਥੋੜਾ ਬਹੁਤਾ ਕਰੋ।
ਇਹ ਮੋੜ ਬੜਾ ਖਤਰਨਾਕ ਮੋੜ ਹੈ।
ਹਾਂ, ਬਹੁਤ ਜੇ
ਜਸਕਰਨ ਸਿੰਘ ਹੈ ਵੀਰ ਜੀ, ਮੈਂ ਵੀ ਇੱਥੋਂ ਲੋਕਲ ਹੀ ਆ ਸੈਦੋ ਪਿੰਡ ਤੋਂ।
ਹਾਂਜੀ।
ਤੇ ਮੇਰਾ ਤਾਂ ਖੁਦ ਦਾ ਇੱਕ ਦੋ ਵਾਰੀ ਇੱਥੇ ਹੁੰਦਾ ਹੁੰਦਾ ਬਚਿਆ। ਤੇ ਕਾਰਨ ਭਾਜੀ ਇੱਥੋਂ ਆਹੀ ਹੈ ਕਿ ਕੋਈ ਇੱਧਰ ਦਾ ਆਉਣ ਨੂੰ ਰਾਹ ਨਹੀਂ ਹੈਗਾ ਕੋਈ, ਇਹਦਾ ਹੱਲ ਕੀਤਾ ਜਾਵੇ ਜੋ ਵੀ ਹੈ।
ਕਾਰਨ ਕੀ ਇੱਥੇ ਐਕਸੀਡੈਂਟ ਹੋਣ ਦਾ ਕਾਰਨ? ਅੱਜ ਗੱਡੀਆਂ ਜਿਹੜੀਆਂ ਐਕਸੀਡੈਂਟ ਹੋਈਆਂ, ਕਿ ਕਿੰਨਾ ਕੁ ਨੁਕਸਾਨ ਦਾ ਹੋਇਆ?
ਨੁਕਸਾਨ ਭਾਜੀ ਬਹੁਤ ਜ਼ਿਆਦਾ ਹੋ ਗਿਆ, ਇਹਨਾਂ ਵੀ ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਗੱਡੀਆਂ ਬਹੁਤ ਨੁਕਸਾਨੀਆਂ ਗਈਆਂ।
ਤਾਂ ਕੀ ਮੰਗ ਕਰੋਗੇ?
ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਇਹਦਾ ਕੋਈ ਹੱਲ ਹੱਲ ਕੀਤਾ ਜਾਵੇ। ਇਸ ਤਰ੍ਹਾਂ ਹੁਣ ਗੱਡੀਆਂ ਇੱਧਰੋਂ ਮੁੜਦੀਆਂ ਵਾ, ਅੱਗੋਂ ਤੇਜ਼ ਗੱਡੀ ਤੇਜ਼ ਆਉਂਦੀਆਂ, ਜਦੋਂ ਕੱਟ ਵੱਜਦਾ ਕਈ ਵਾਰੀ ਨਹੀਂ ਪਤਾ ਲੱਗਦਾ, ਗੱਡੀਆਂ ਵੱਜ ਜਾਂਦੀਆਂ ਵਾ।
ਇੱਥੋਂ ਕੱਟ ਵੱਜਦਾ ਨਾ ਜਦੋਂ, ਉਦੋਂ ਐਕਸੀਡੈਂਟ ਹੁੰਦਾ।
ਜੇ ਉਹੀ ਕਿਤੇ ਪਿੱਛੋਂ ਉਧਰੋਂ ਕੋਈ ਬਣਾਇਆ ਹੋਵੇ ਇਹਨਾਂ ਨੇ ਤੇ ਗੱਡੀਆਂ ਆਪਣੇ ਆਪ ਚੜ੍ਹਦੀਆਂ ਜਾਣ।
ਨਾਂ ਸਤਨਾਮ ਸਿੰਘ।
ਤੇ ਕੀ ਗੱਲ ਆ ਐਕਸੀਡੈਂਟ ਹੋਇਆ ਅੱਜ?
ਇਹ ਆ ਮੋੜ ਬਹੁਤ ਕਸੂਤਾ ਗਲਤ ਬਣਿਆ ਮੋੜ ਆ, ਇਹਦੇ ਕਰਕੇ ਮੋੜ ਦਾ ਕਰਕੇ ਐਕਸੀਡੈਂਟ ਬਹੁਤ ਹੁੰਦੇ ਆ। ਮਹਾ ਬਾਈਕੇ ਭਾਊ ਸਾਰਾ ਮੋੜ ਦਾ ਕਾਰਨ ਆ ਇਹ।
ਕਿੰਨੇ ਕੁ ਐਕਸੀਡੈਂਟ ਹੁੰਦੇ ਤੇ?
ਇੱਥੇ ਅੱਗੇ ਵੀ ਇੱਕ ਦੋ ਵਾਰੀ ਹੋ- ਹੋਏ ਐਕਸੀਡੈਂਟ, ਬਹੁਤ ਐਕਸੀਡੈਂਟ ਹੁੰਦੇ ਆ।
ਕਾਰਨ ਕੀ ਆ ਐਕਸੀਡੈਂਟ ਹੋਣ ਦਾ?
ਕਾਰਨ ਉਹ ਮੋੜ ਹੀ ਗਲਤ ਬਣੇ ਆ,
ਮੋੜ ਕਰਕੇ ਐਕਸੀਡੈਂਟ ਹੋਇਆ ਨਾ?
ਮੋੜ ਕਰਕੇ ਐਕਸੀਡੈਂਟ ਹੋਇਆ।
ਤੇ ਬਚਾਅ ਹੋਇਆ ਕੋਈ? ਬਚਾਈ?
ਬਚਾ ਦੇ ਬੰਦੇ ਬਾਈਕੇ, ਪਰ ਸੱਟਾਂ ਲੱਗੀਆਂ ਬੰਦਿਆਂ ਦੇ ਬਹੁਤ ਜ਼ਿਆਦੀਆਂ।
ਅੰਮ੍ਰਿਤਪਾਲ ਵੀਰ ਜੀ।
ਕੀ ਕਾਰਨ ਬਣਿਆ ਜਿਹੜਾ ਐਕਸੀਡੈਂਟ?
ਇਹ ਵੀਰ ਜੀ ਆ ਮੋੜ ਦਾ ਹੀ ਆ ਕਾਰਨ। ਇੱਥੇ ਪਤਾ ਨਹੀਂ ਹੁਣ ਤੱਕ ਮੇਰੇ ਨਾਲ ਦਸ ਪੰਦਰਾਂ ਐਕਸੀਡੈਂਟ ਹੋ ਗਏ ਹੋਣੇ ਆ। ਇਹ ਮੋੜ ਹੀ ਮੋੜ ਹੀ ਬ- ਮੋੜ ਹੀ ਜ਼ਿਆਦਾ ਕੋਈ ਕੁੱਤਾ ਹੈ। ਮਹੀਨੇ ਬਾਅਦ ਹੀ ਐਕਸ- ਮਹੀਨਾ ਵੀ ਕਿਤੇ ਨਾਲ ਦਹੀਂ ਦੀ ਨਹੀਂ ਐਕਸੀਡੈਂਟ, ਕਦੀ ਮੋਟਰਸਾਈਕਲ ਵੱਜ ਜਾਂਦਾ। ਅੱਗੇ ਇੱਥੇ ਟਿੱਪਰ ਥੱਲੇ ਆ ਕੇ ਮੌਤ ਹੋਈ ਕਿਸੇ ਦੀ। ਇਹ ਬ- ਮ- ਗੱਲ ਮੋੜ ਦੀ ਨਾ ਕੋਈ ਮਗਰ ਹੈਗਾ, ਕੋਈ ਪਤਾ ਲੱਗਦਾ ਨਹੀਂ, ਗੱਡੀਆਂ ਤੇਜ਼ ਆਉਂਦੀਆਂ, ਇੱਥੋਂ ਮੋੜ ਪੈਂਦਾ ਤਾਂ ਕਰਕੇ ਹੁੰਦਾ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਇਹੀ ਆ ਵੀ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਇੱਥੇ ਤਾਂ ਰੋਜ਼ ਦੂਜੇ ਦਿਨ ਕੋਈ ਨਾ ਕੋਈ ਐਕਸੀਡੈਂਟ ਹੋਇਆ ਜਾਂਦਾ।
ਐਸਆਈ ਕੁਲਵੰਤ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ?
ਇੱਥੇ ਹੁਣ ਹੁਣੇ ਆਏ ਹਾਂ ਤੇ ਰਸਤੇ ਦੱਸਿਆ ਕਿ ਐਕਸੀਡੈਂਟ ਹੋ ਗਿਆ ਰੋਡ ਤੇ। ਅਸੀਂ ਫੌਰਨ ਪੰਜਾਂ ਮਿੰਟਾਂ ਵਿੱਚ ਪਹੁੰਚ ਗਏ ਤੇ ਕਵਰ ਕੀਤਾ।
ਫਸਟ ਏਡ ਕੀ ਹੈ?
ਫਸਟ ਏਡ ਦੇ ਕੇ ਤੇ ਹਸਪਤਾਲ ਹੈ, ਸਰਕਾਰੀ ਹਸਪਤਾਲ ਲੈ ਚੱਲੇ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਇੱਕ ਦੇ ਕਾਫੀ ਆ ਤੇ ਇੱਕ ਨਾਰਮਲ ਆ।
ਠੀਕ ਹੈ ਜੀ, ਕਿੱਥੇ ਐਡਮਿਟ ਕਰਵਾ ਲਿਆ ਜੀ?
ਇਹ ਵੀ ਸਰਕਾਰੀ ਹਸਪਤਾਲ, ਸਿਵਲ ਹਸਪਤਾਲ ਲੈ ਚੱਲੇ ਜੀ।
ਠੀਕ ਹੈ।